ਜਿਹੜੀ ਸਰਕਾਰ ਹੈ ਉਹ ਟਾਲ ਮਟੋਲ ਦੀ ਨੀਤੀ ਕਰਦੀ ਹੈ ਜੋ ਉਸ ਦੇ ਮਤਲਬ ਉਸ ਦੇ ਰੋਸ ਵਜੋਂ ਅਸੀਂ ਇਹ ਜਿਹੜਾ ਤਿੰਨ ਦਿਨਾਂ ਦਾ ਪ੍ਰੋਗਰਾਮ ਆ ਉਹ ਮਿੱਥਿਆ ਹੋਇਆ ਤੇ ਅਸੀਂ ਪੂਰਨ ਤੌਰ ਤੇ ਇਸ ਨੂੰ ਜਾਰੀ ਰੱਖਾਂਗੇ ਜਿਹੜੀ ਪੰਜਾਬ ਦੀ ਸਰਕਾਰ ਹੈ ਉਹਦਾ ਰਵਈਆ ਮੁਲਾਜ਼ਮਾਂ ਪਤੀ ਪੇ ਬੇਹੱਦ ਮਾੜਾ ਹੈ ਪੰਜਾਬ ਸਰਕਾਰ ਦੰਦ ਦੀ ਹੜਤਾਲ ਹੈ ਜਿਸ ਤੋਂ ਵੱਧ ਕੋਈ ਹੋਰ ਤੁਹਾਡੇ ਉੱਪਰ ਆਉਂਦੀ ਹੈ ਇਹਨੂੰ ਵਧਾਇਆ ਜਾਊ ਚਾਹੇ ਹਫਤੇ ਤੇ ਜਾਵੇ ਚਾਹੇ ਮਹੀਨੇ ਤੇ ਜਾਵੇ ਇਤਨਾ ਸਾਡੀਆਂ ਸਾਰੇ ਜਥੇਬੰਦੀਆਂ ਇਸ ਗੱਲ ਨੂੰ ਤਿਆਰ ਨੇ ਉਹ ਤਿੰਨ ਦਿਨਾਂ ਦੇ ਅੰਦਰ ਅਗਰ ਸਰਕਾਰ ਸਾਥੋਂ ਲੋਕ ਇਹ ਸਾਡੀਆਂ ਮੰਗਾਵਲ ਕੋਰ ਨਹੀਂ ਕਰਦੀ ਤਾਂ ਜਿਹੜੀ ਸਾਡੀ ਮੈਨੇਜਮੈਂਟ ਹੈ ਜਥੇਬੰਦਕ ਲੀਡਰਸ਼ਿਪ ਹੈ ਉਹ ਅੱਗੇ ਫੈਸਲਾ ਕਰਕੇ ਦੇਵੇਗੀ ਇਹਨਾਂ ਨੂੰ ਜਿੰਦਾਬਾਦ ਮਜ਼ਦਮੇ ਇਕਤਾ ਜਿੰਦਾਬਾਦ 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 ਸਾਡਾ ਸਮੂਹਿਕ ਛੁੱਟੀ ਦਾ ਪ੍ਰੋਗਰਾਮ ਹੈ ਜੋ ਅੱਜ ਸ਼ੁਰੂ ਕੀਤਾ ਹੈ ਸਾਡੀਆਂ ਜਿਹੜੀਆਂ ਸੂਬੇ ਦੀਆਂ ਜਥੇਬੰਦੀਆਂ ਨੇ ਜਿਨ੍ਹਾਂ ਦਾ ਇੱਕ ਧੜਾ ਬਣਿਆਗਾ ਸਾਰੀਆਂ ਮਹਿਕਮੇ ਦੀਆਂ ਜਥੇਬੰਦੀਆਂ ਨੇ ਇਕੱਠੇ ਹੋ ਕੇ ਜਿਹੜੇ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਨੇ ਅਸੀਂ ਉਹਦੇ ਲਈ ਜਿਹੜਾ ਇਹ ਸੰਘਰਸ਼ ਪ੍ਰੋਗਰਾਮ ਅੱਜ ਤੋਂ ਸ਼ੁਰੂ ਕੀਤਾ ਜੋ ਕਿ ਜੋਤੇ ਬੰਦੀਆਂ ਦੇ ਕਾਲ ਦੇ ਉੱਤੇ ਅਸੀਂ 11 12 ਤੇ 13 ਦੀ ਸਮੂਹਕ ਛੁੱਟੀ ਭਰ ਕੇ ਜਿਹੜਾ ਮੈਕਮੇ ਦਾ ਕੰਮ ਹੈ ਉਹ ਪੂਰਨ ਤੌਰ ਤੇ ਬੰਦ ਕੀਤਾ। ਇਸ ਨਾਲ ਲੋਕਾਂ ਨੂੰ ਵੀ ਕਾफी ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਹਾਂਜੀ ਹਾਂਜੀ ਇਸ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਪੰਜਾਬ ਸਰਕਾਰ ਤੇ ਮੈਨੇਜਮੈਂਟ ਦੀ ਹੈ ਕਿਉਂਕਿ ਬਿਜਲੀ ਮੰਤਰੀ ਦੀ ਹਾਜ਼ਰੀ ਦੇ ਵਿੱਚ ਮੈਕਮੇ ਦੀ ਮੈਨੇਜਮੈਂਟ ਨਾਲ ਬਹੁਤ ਮੀਟਿੰਗਾਂ ਹੋਈਆਂ ਨੇ ਉੱਤੇ ਸਹਿਮਤੀਆਂ ਬਣੀਆਂ ਨੇ ਜਿਵੇਂ ਕਿ ਸਾਡਾ 17 7 20 ਦਾ ਮਸਲਾ ਹੈਗਾ। ਸਾਡੇ ਜਿਹੜੇ ਸਾਡੇ ਤੋਂ ਸਾਥੀ ਵਿਛੜ ਜਾਂਦੇ ਨੇ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦਾ ਮਸਲਾ ਹੈਗਾ ਤੇ ਜਿਹੜੇ ਹੋਰ ਅਜਿਹੇ ਸਰਕੂਲਰ ਕਰਕੇ ਜਿਹੜਾ ਮਹਿਕਮਾ ਹੈਗਾ ਉਹ ਮਲਾਜਮਾਂ ਨੂੰ ਤੰਗ ਪਰੇਸ਼ਾਨ ਕਰਦਾ ਨਵੀਆਂ ਭਰਤੀਆਂ ਦਾ ਮਸਲਾ ਕੱਚੇ ਕੰਮਿਆਂ ਨੂੰ ਪੱਕੇ ਕਰਨ ਦਾ ਮਸਲਾ ਉਹ ਸਾਰਿਆਂ ਦੇ ਉੱਤੇ ਜਦੋਂ ਸਹਿਮਤੀਆਂ ਬਣਦੀਆਂ ਨੇ ਪਰੰਤੂ ਜਿਹੜੀ ਸਰਕਾਰ ਹੈ ਉਹ ਟਾਲਮਟੋਲ ਦੀ ਨੀਤੀ ਕਰਦੀ ਹੈ ਜੋ ਉਸ ਦੇ ਮਤਲਬ ਉਸੇ ਰੋਸ ਵਜੋਂ ਅਸੀਂ ਇਹ ਜਿਹੜਾ 3 ਦਿਨਾਂ ਦਾ ਪ੍ਰੋਗਰਾਮ ਆ ਉਹ ਮਿੱਥਿਆ ਹੋਇਆ ਤੇ ਅਸੀਂ ਪੂਰਨ ਤੌਰ ਤੇ ਇਸ ਨੂੰ ਜਾਰੀ ਰੱਖਾਂਗੇ 3 ਦਿਨ ਦੀ ਹੜਤਾਲ ਹੈ ਇਸ ਤੋਂ ਵੱਧ ਕੋਈ ਕਾਲ ਤੁਹਾਡੇ ਉੱਪਰ ਆਉਂਦੀ ਹੈ ਇਹਨੂੰ ਵਧਾਇਆ ਜਾਊ ਚਾਹੇ ਹਫ਼ਤੇ ਤੇ ਜਾਵੇ ਚਾਹੇ ਮਹੀਨੇ ਤੇ ਜਾਵੇ ਇੱਥੋਂ ਸਾਡੀਆਂ ਸਾਰੀਆਂ ਜਥੇਬੰਦੀਆਂ ਇਸ ਗੱਲ ਨੂੰ ਤਿਆਰ ਨੇ ਔਰ ਇਸ ਤੋਂ ਨਾ ਕੋਈ ਪਿੱਛੇ ਹਟਣ ਲੱਗਾ ਜਿੰਨਾ ਵੀ ਸਾਡਾ 프ਰੰਟ ਤੁਹਾਡਾ ਇਕਤਾ ਮੰਚ ਜੁਆਇੰਟ ਬੋਰਡ ਤੇ ਬਾਕੀ ਜਿੰਨੀਆਂ ਵੀ ਭਰਾਤਰੀ ਜਥੇਬੰਦੀਆਂ ਸਾਡੇ ਨਾਲ ਨਾਲ ਨੇ ਅਸੀਂ ਬਿਲਕੁਲ ਵੀ ਪਿੱਛੇ ਨਹੀਂ ਹਟਾਂਗੇ ਕਿਉਂਕਿ ਕੱਲ ਵੀ ਵਿੱਤ ਮੰਤਰੀ ਸਾਹਿਬ ਤੇ ਸੀਐਮਡੀ ਸਾਹਿਬ ਮੈਨੇਜਮੈਂਟ ਨਾਲ ਜੋ ਵੀ ਮੰਗਾ ਉਹ ਤੇ ਸਹਿਮਤੀ ਹੋਈ ਸੀ ਪਹਿਲਾਂ ਸੋ ਉਹ ਕੀ ਹੈ ਲਾਗੂ ਨਹੀਂ ਕਰਦੇ ਸ਼ਾਮ ਨੂੰ ਫੇਰ ਮੁੱਕਰ ਜਾਂਦੀ ਹੈ ਮੈਨੇਜਮੈਂਟ ਤੇ ਇਹ ਬਹੁਤ ਹੀ ਘਟੀਆ ਕਿਸਮ ਦੀ ਉਹ ਹੈਗੀ ਆ ਵੀ ਤੁਸੀਂ ਇੱਕ ਵਾਰੀ ਮੰਗਾ ਮੰਨ ਲੈਨੇ ਤਾਂ ਸ਼ਾਮ ਨੂੰ ਤੁਸੀਂ ਲਾਗੂ ਨਹੀਂ ਕਰਦੇ ਜਿਹਦੇ ਵਿੱਚ ਤੁਹਾਡਾ ਇੱਕ 35-400 ਕਿਟਰ ਹੈ ਜਿਹਨੂੰ ਕੀ ਛੇਮਾ ਪੇ ਕਮਿਸ਼ਨਰੀ ਨਹੀਂ ਮਿਲ ਰਿਹਾ ਉਹ ਵਿਚਾਰਾ ਇੱਕ ਲੈਂਡਮੈਨ ਐਲਮ ਭਰਤੀ ਹੁੰਦਾ ਜੋ ਵਰਚਾਰ ਤੋਂ ਐਲਮ ਪ੍ਰਮੋਟ ਹੁੰਦਾ ਇੱਕ ਐਲਮ ਤਾਂ 55000 ਤਨਖਾਹ ਲੈ ਰਿਹਾ ਉਸ ਨੂੰ 35000 ਹੀ ਮਿਲ ਰਹੀ ਹੈ ਤੇ ਬਾਕੀ ਸਾਡੇ ਕੱਚੇ ਮੁਲਾਜ਼ਮ ਨੇ ਉਹ ਨਹੀਂ ਪੱਕੇ ਕੀਤੇ ਜਾ ਰਹੇ ਸਾਡਾ ਡੀਏ ਪਿਆ 13% ਉਹ ਨਹੀਂ ਮਿਲ ਰਿਹਾ ਪੁਰਾਣੀ ਪੈਨਸ਼ਨ ਕੁਝ ਸਰਕਾਰ ਤੱਕ ਵੀ ਮਸਲਾ ਨੇ ਜਿਹੜੀ ਪੁਰਾਣੀ ਪੈਨਸ਼ਨ ਹੈ ਕਦੋਂ ਦਾ 1 ਮਹੀਨਾ ਦਾ 1.5 ਸਾਲ ਹੋ ਗਿਆ ਸਰਕਰੂ ਕੀਤੇ ਨੇ ਬੀਕੇ ਕਰ ਨੋਟੀਫਿਕੇਸ਼ਨ ਕਰਤਾ ਪਰ ਉਹ ਪ੍ਰੋਪਰ ਲਾਗੂ ਨਹੀਂ ਕੀਤੀ ਗਈ ਨਾ ਐਨਪੀਐਸ ਬੰਦ ਹੋਇਆ ਨਾ ਸਾਡੀ ਪੁਰਾਣੀ ਪੈਨਸ਼ਨ ਲਾਗੂ ਕੀਤੀ ਗਈ ਹੈ ਹੋਰ ਵੀ ਬਹੁਤ ਮੰਗਾਣੇ ਚਾਹੇ ਸਾਡਾ ਸਾਡੇ ਕੰਟਰੈਕਟ ਵਾਲੇ ਲੈਨਮੈਂਟ ਸਾਥੀ ਜਿਨ੍ਹਾਂ ਨੇ ਤਿੰਨ ਚਾਰ ਸਾਲ ਕੰਟਰੈਕਟ ਦੇ ਉੱਤੇ ਲਾਏ ਉਹ ਪਰਮਿਸ਼ਨ ਕੰਮ ਇੱਥੇ ਕੀਤਾ ਹੈ ਬਿਜਲੀ ਬੋਰਡ ਤੇ ਉਹਨੂੰ ਰੈਗੂਲਰ ਨਹੀਂ ਕੀਤਾ ਜਾ ਰਿਹਾ ਤਾਂ ਹੋਰ ਬਹੁਤ ਮੰਗਣ ਜਿਹੜੀਆਂ ਪੰਜਾਬ ਸਰਕਾਰ ਤੇ ਤੇ ਬਿਜਲੀ ਮੰਡੀਆਂ ਨੂੰ ਕੋਲੇ ਲੱਖ ਪਈਆਂ ਅ ਦੇਖੋ ਸਾਡੇ ਵੱਲੋਂ ਐ ਅਲਟੀਮੇਟ ਸਾਰੇ ਐਕਸ਼ਨ ਨੂੰ ਐਸਪੀ ਨੂੰ ਬੋਰਡ ਤੱਕ ਦਿੱਤਾ ਹੋਇਆ ਸੀਗਾ ਤਾਂ ਉਹਦੀ ਜ਼ਿੰਮੇਵਾਰੀ ਸਾਰੀ ਉੱਪਰਲੀ ਮੈਨੇਜਮੈਂਟ ਦੀ ਹੈ ਜਾਂ ਪੰਜਾਬ ਸਰਕਾਰ ਦੀ ਹੈ ਕੋਈ ਵੀ ਕਿਤੇ ਖਰਾਬ ਹੁੰਦਾ ਤੇ ਨਹੀਂ ਚੱਲਦੀ ਸਪਲਾਈ ਦੋ ਦਿਨ ਠੱਪ ਰਹਿੰਦੀ ਹੈ ਤਾਂ ਇਹਦੀ ਜ਼ਿੰਮੇਵਾਰੀ ਸਾਰੀ ਸਰਕਾਰ ਦੀ ਹੈ ਮੈਨੇਜਮੈਂਟ ਦੀ ਹੈ ਇੱਥੇ ਸਾਡੇ ਮਲਾਜਮਾਂ ਦਾ ਕੋਈ ਓਵਰ ਰੋਲ ਨਹੀਂ ਜਿਹੜੀ ਪੰਜਾਬ ਦੀ ਸਰਕਾਰ ਹੈ ਉਹਦਾ ਰਵਈਆ ਮਲਾਜਮਾਂ ਪਤੀ ਬੇ ਬੇਹੱਦ ਮਾੜਾ ਅੱਜ ਤੱਕ ਕੋਈ ਸਰਕਾਰ ਅਸੀਂ ਯਹੀ ਨਹੀਂ ਦੇਖੀ ਜਿਹੜੇ 13% ਡੀਏ ਔਰ ਸਾਡੇ ਤੇ ਢਾਈ ਸਾਲ ਦਾ ਡੀਐਮ ਦੇ ਪੀ ਜਿਹੜੀ ਇਹਨਾਂ ਨੇ ਗੱਲ ਮੁੱਦਿਆਂ ਨੇ ਕਹੀ ਉਹ ਤਿੰਨ ਵੀ ਨਾ ਅਤੀ ਮਾਰੀ ਹੈ ਕਿ ਪੰਜਾਬ ਦੇ ਅੰਦਰ ਕੇਂਦਰ ਦੇ ਸਕੇਲ ਲੱਗ ਗਏ। ਇਹ ਸੀ ਬਰਦਾਸ਼ਤ ਨਹੀਂ ਕਰ ਸਕਦੇ। ਇਸ ਕਰਕੇ ਸਮੂੱਚੀ ਟੀਡ ਜ਼ੁਨੀ ਹੈ ਨਾ। ਭਾਵੇਂ ਉਹ ਇਟਕਦੀ ਹੋਵੇ, ਸਿੱਟੂ ਦੀ ਹੋਵੇ ਜਾਂ ਆਜ਼ਾਦ ਦੀ ਹੋਵੇ ਜਾਂ ਕਿਸੇ ਦੀ ਵੀ ਹੋਵੇ। ਉਹ ਬਿਜਲੀ ਮਲਾਜ਼ਮਾਂ ਦੀ ਪਿੱਟ ਕੇ। ਇਸ ਕਰਕੇ ਜੇ ਕੋਈ ਸਰਕਾਰ ਇਹਨਾਂ ਤੇ ਕੋਈ ਐਕਸ਼ਨ ਕਰਨਾ ਚਾਹੁੰਦੀ ਹੈ ਤਾਂ ਸਰਕਾਰ ਨੂੰ ਮੈਂ ਕਹਾਂ ਕਿ ਕਿੰਨੇ ਦਿਨ ਹਰਤਾ ਚੱਲੇਗੀ ਛੁੱਟੀਆਂ। ਹਰਤਾਲ ਤਾਂ ਹੈ ਹੀ ਨਹੀਂ ਇਹ ਸਮੂਹ ਛੁੱਟੀ ਤੇ ਗਏ ਆ ਵਰਕਰ। ਸਮੂਹ ਛੁੱਟੀ ਤੇ ਮਰਕਰ ਤਿੰਨ ਦਿਨ ਵੀ ਗਏ ਆ। ਇਸ ਤਿੰਨ ਦਿਨ ਦੇ ਅੰਦਰ ਸਰਕਾਰ ਸਾਡੇ ਨਾਲ ਕੀ ਕਰਨਾ ਚਾਹੁੰਦੀ ਹੈ ਉਸ ਤਿੰਨ ਦਿਨਾਂ ਤੋਂ ਬਾਅਦ ਅੱਗੇ ਤਿੰਨ ਦਿਨ ਦੇ ਅੱਗੇ ਦੇਖਾਂਗੇ ਉਹ ਤਿੰਨ ਦਿਨਾਂ ਦੇ ਅੰਦਰ ਅਗਰ ਸਰਕਾਰ ਸਾਥੋਂ ਲੋਕ ਇਹ ਸਾਡੀਆਂ ਮੰਗਾਂਵਲ ਗੌਰ ਨਹੀਂ ਕਰਦੀ ਤਾਂ ਜਿਹੜੀ ਸਾਡੀ ਮੈਨੇਜਮੈਂਟ ਹੈ ਜਿੱਥੇ ਬੰਦਕ ਲੀਡਰਸ਼ਿਪ ਹੈ ਉਹ ਅੱਗੇ ਫੈਸਲਾ ਕਰਕੇ ਦੇਵੇਗੀ ਇਹਨਾਂ ਨੂੰ ਜੋ ਫੈਸਲਾ ਕਰਕੇ ਦੇਊਗੀ ਉਹ ਇਸ ਸੜੇ ਨੂੰ ਅਸੀਂ ਉਸ ਸੜੇ ਦਾ ਹੁਕਮ ਮੰਨਾਂਗੇ